ਸਾਰੇ ਹੀ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਵੀਹ ਫਰਵਰੀ ਤੱਕ ਦੀ ਮੌਸਮ ਅਪਡੇਟ ਲੈ ਕੇ ਹਾਜ਼ਰ ਹਾਂ ਜੀ। ਮੌਸਮ ਵਿਭਾਗ ਵੱਲੋਂ ਤਾਜ਼ਾ ਅੰਕੜੇ ਜਾਰੀ ਕੀਤੇ ਗਏ ਨੇ ਜੀ ਆਉਣ ਵਾਲੇ ਦਸ ਦਿਨਾਂ ਦੇ ਮੌਸਮ ਨੂੰ ਲੈ ਕੇ, ਤੇ ਸਾਰੀ ਜਾਣਕਾਰੀਆਂ ਤੁਹਾਡੇ ਨਾਲ ਸ਼ੇਅਰ ਕਰਾਂਗੇ। ਅੰਤ ਤੱਕ ਵੀਡੀਓ ਦੇ ਨਾਲ ਜ਼ਰੂਰ ਜੁੜੇ ਰਹਿਣਾ। ਜੋ ਅੰਕੜੇ ਮੌਸਮ ਵਿਭਾਗ ਨੇ ਜਾਰੀ ਕੀਤੇ ਨੇ ਜੀ, ਉਹ ਤੁਹਾਡੇ ਸਾਹਮਣੇ ਹਾਜ਼ਰ ਕਰ ਰਹੇ ਹਾਂ ਤੇ ਸਕਰੀਨ ਦੇ ਉੱਤੇ ਤੁਸੀਂ ਦੇਖ ਸਕਦੇ ਹੋ। ਦਸ ਤਰੀਕ ਤੋਂ ਲੈ ਕੇ ਜੇਕਰ ਆਉਣ ਵਾਲੇ ਸੱਤ ਅੱਠ ਦਿਨਾਂ ਦੀ, ਯਾਨੀ ਕਿ ਸੋਲਾਂ ਸਤਾਰਾਂ ਫਰਵਰੀ ਤੱਕ ਜਾਂ ਫਿਰ ਕਹਿ ਲਈਏ ਵੀਹ ਤਰੀਕ ਫਰਵਰੀ ਤੱਕ ਜੇਕਰ ਗੱਲ ਕੀਤੀ ਜਾਵੇ, ਤੇ ਮੌਸਮ ਦੇ ਵਿੱਚ ਕੋਈ ਵੱਡਾ ਫੇਰ ਬਦਲ ਫਿਲਹਾਲ ਪੰਜਾਬ ਦੇ ਵਿੱਚ ਨਜ਼ਰ ਨਹੀਂ ਆ ਰਿਹਾ ਜੀ, ਤੇ ਮੌਸਮ ਆਪਣਾ ਬਿਲਕੁਲ ਡਰਾਈ ਰਹੇਗਾ, ਸਾਫ਼ ਰਹੇਗਾ ਤੇ ਖੁਸ਼ਕ ਰਹੇਗਾ ਜੀ। ਦਿਨਾਂ ਦਾ ਜਿਹੜਾ ਟੈਂਪਰੇਚਰ ਹੈ ਜੀ, ਉਹ ਹੁਣ ਚੜ੍ਹੇਗਾ ਤਾਂਹ ਨੂੰ, ਤੇ ਜਿਹੜਾ ਸਰਦੀ ਦਾ ਸਿਤਮ ਹੈ ਜੀ, ਸਰਦੀਆਂ ਦਾ ਜਿਹੜਾ ਦੌਰ ਚੱਲਦਾ ਪਿਆ ਸੀ, ਉਹ ਹੁਣ ਜਿਹੜਾ ਆ ਸਮਾਪਤੀ ਵੱਲ ਚੱਲ ਰਿਹਾ। ਦੂਜੇ ਪਾਸੇ ਤੁਸੀਂ ਦੇਖ ਸਕਦੇ ਹੋ ਦੋ ਚਾਰ ਡਿਗਰੀ ਟੈਂਪਰੇਚਰ ਦੇ ਵਿੱਚ ਜਿਹੜਾ ਵਾਧਾ ਦਰਜ ਕੀਤਾ ਜਾਏਗਾ ਆਉਣ ਵਾਲੇ ਤਿੰਨ ਚਾਰ ਦਿਨਾਂ ਦੇ ਦੌਰਾਨ, ਯਾਨੀ ਕਿ ਜਿਹੜਾ ਟੈਂਪਰੇਚਰ ਇਸ ਵੇਲੇ ਚੌਵੀ ਪੱਚੀ ਡਿਗਰੀ ਦੇ ਵਿਚਕਾਰ ਚੱਲ ਰਿਹਾ ਜੀ ਦਿਨਾਂ ਦਾ, ਉਹਦੇ ਵਿੱਚ ਹੋਰ ਵਾਧਾ ਹੋਏਗਾ, ਤੇ ਕੁੱਲ ਮਿਲਾ ਕੇ ਗਰਮੀ ਦਾ ਦੌਰ ਹੈ ਜਿਹੜਾ ਆਪਾਂ ਕਹਿ ਸਕਦੇ ਹਾਂ ਕਿ ਹੁਣ ਹੌਲੀ ਹੌਲੀ ਜਿਹੜਾ ਆ ਸ਼ੁਰੂ ਹੁੰਦਾ ਵਿਖਾਈ ਦੇਗਾ ਤੁਹਾਨੂੰ। ਤਿੱਖੀ ਧੁੱਪ ਚੜ੍ਹੇਗੀ ਜੀ ਸਵੇਰ ਤੋਂ ਲੈ ਕੇ ਆਥਣੇ ਤੱਕ, ਕੋਈ ਵੀ ਬੱਦਲਵਾਈ ਜਾਂ ਫਿਰ ਪੱਛਮੀ ਸਿਸਟਮ ਦੀ ਕੋਈ ਨਵੀਂ ਦਸਤਕ ਫਿਲਹਾਲ ਦਸ ਦਿਨਾਂ ਦੇ ਦੌਰਾਨ ਨਜ਼ਰ ਨਹੀਂ ਆ ਰਹੀ। ਜਿਹੜੇ ਅਲਰਟ ਜਾਰੀ ਕੀਤੇ ਗਏ ਸੀਗੇ ਜੀ ਪਿਛਲੇ ਦਿਨਾਂ ਦੇ ਦੌਰਾਨ, ਯੈਲੋ ਅਲਰਟ ਜਾਰੀ ਕੀਤੇ ਗਏ ਸੀ ਸੰਘਣੀ ਆਪਣੇ ਸੰਘਣੀ ਧੁੰਦ ਔਰ ਸੀਤ ਲਹਿਰ ਨੂੰ ਲੈ ਕੇ, ਹੁਣ ਜਿਹੜੇ ਨੇ ਜੀ ਕੋਈ ਨਵੇਂ ਅਲਰਟ ਜਾਰੀ ਨਹੀਂ ਨੇ, ਤੇ ਦਸ ਤਰੀਕ ਤੋਂ ਲੈ ਕੇ ਵੀਹ ਤਰੀਕ ਤੱਕ ਕੋਈ ਅਲਰਟ ਨਹੀਂ ਹੈ, ਤੇ ਮੌਸਮ ਆਪਣਾ ਬਿਲਕੁਲ ਸਾਫ਼ ਰਹੇਗਾ ਜੀ, ਤੇ ਦੋ ਚਾਰ ਡਿਗਰੀ ਦੀ ਟੈਂਪਰੇਚਰ ਦੀ ਜਿਹੜੀ ਜਿਹੜਾ ਇੰਕਰੀਜ਼ ਹੋਏਗਾ ਟੈਂਪਰੇਚਰ, ਯਾਨੀ ਕਿ ਵਾਧਾ ਜਿਹੜਾ ਆ ਉਹ ਦਰਜ ਕੀਤਾ ਜਾਏਗਾ। ਦੂਜੇ ਪਾਸੇ ਜੇਕਰ ਗੱਲ ਕਰੀਏ ਜੀ ਹਰਿਆਣਾ ਚੰਡੀਗੜ੍ਹ ਦੀ, ਬਿਲਕੁਲ ਸੇਮ ਰਹੇਗਾ ਜੀ ਮੌਸਮ ਤੇ ਖੁਸ਼ਕ ਰਹੇਗਾ, ਸਾਫ਼ ਰਹੇਗਾ ਮੌਸਮ, ਤੇ ਨਵਾਂ ਕੋਈ ਪੱਛਮੀ ਸਿਸਟਮ ਫਿਲਹਾਲ ਦਸ ਤੱਕ ਦਿਨ ਦਾ ਨਜ਼ਰ ਨਹੀਂ ਆ ਰਿਹਾ, ਤੇ ਕੁੱਲ ਮਿਲਾ ਕੇ ਮੌਸਮ ਹੈ ਜਿਹੜਾ ਉਹ ਫਿਲਹਾਲ ਸਾਫ਼ ਰਹੇਗਾ। ਦੂਜੇ ਪਾਸੇ ਹੁਣ ਜੇਕਰ ਗੱਲ ਕਰੀਏ ਜੀ ਹੋਰਾਂ ਸੂਬਿਆਂ ਦੀ, ਤੇ ਅਗਲੇ ਪੰਜ ਦਿਨਾਂ ਤੱਕ ਵੱਖ-ਵੱਖ ਖੇਤਰਾਂ ਦੇ ਵਿੱਚ ਬਾਰਿਸ਼ ਹੈ ਜਿਹੜੀ ਹੋ ਸਕਦੀ ਹੈ। I am D ਨੇ ਇਹ ਅਲਰਟ ਜਾਰੀ ਕੀਤੇ ਨੇ। ਮੀਡੀਆ ਰਿਪੋਰਟ ਦੇਖ ਰਹੇ ਹੋ ਜੀ, ਨਿਊਜ਼ ਅਠਾਰਾਂ ਮੁਤਾਬਕ ਇਹ ਜਿਹੜੀ ਰਿਪੋਰਟ ਹੈ ਜਾਰੀ ਕੀਤੀ ਗਈ ਹੈ। I am D ਮੁਤਾਬਕ ਦਸ ਤੋਂ ਲੈ ਕੇ ਚੌਦਾਂ ਫਰਵਰੀ ਤੱਕ ਮੱਧ ਭਾਰਤ ਦੇ ਕੁਝ ਹਿੱਸਿਆਂ ਦੇ ਵਿੱਚ ਹਲਕੀ ਬਾਰਿਸ਼ ਹੋ ਸਕਦੀ ਹੈ। I am D ਨੇ ਕਿਹਾ ਜੀ ਚੌਦਾਂ ਫਰਵਰੀ ਤੱਕ ਉੱਤਰ ਪ੍ਰਦੇਸ਼, ਬਿਹਾਰ ਤੇ ਝਾਰਖੰਡ ਵਰਗੇ ਰਾਜਾਂ ਦੇ ਵਿੱਚ ਜਿਹੜੀ ਹੈ ਇਹ ਬਾਰਿਸ਼ ਹੈ ਜਿਹੜੀ ਹੋਏਗੀ। ਤੇ ਤੁਹਾਨੂੰ ਇੱਥੇ ਦੱਸ ਦਈਏ, ਜਿਵੇਂ ਅਸੀਂ ਪਹਿਲਾਂ ਦੱਸ ਕੇ ਹਟੇ ਹਾਂ ਕਿ ਜਿਹੜੀ ਸੁੱਕੀ ਠੰਡ ਹੈ ਉਹ ਤੁਹਾਨੂੰ ਪਰੇਸ਼ਾਨ ਕਰੇਗੀ, ਤੇ ਜ਼ਿਆਦਾਤਰ ਜਿਹੜਾ ਠੰਡ ਦਾ ਦੌਰ ਸੀ ਉਹ ਹੁਣ ਜਿਹੜਾ ਆ ਅਲਵਿਦਾ ਹੋ ਚੁੱਕਿਆ ਹੈ, ਤੇ ਹੁਣ ਜਿਹੜਾ ਆ ਤੁਹਾਨੂੰ ਗਰਮੀ ਦਾ ਸਿਤਮ ਜਿਹੜਾ ਆ ਸਹਿਣ ਲਈ ਤਿਆਰ ਹੋਣਾ ਪੈਣਾ ਹੈ। ਬੇਮੌਸਮੀ ਬਰਸਾਤ ਨੇ ਲੋਕਾਂ ਦੀਆਂ ਮੁਸ਼ਕਲਾਂ ਦੇ ਵਿੱਚ ਹੋਰ ਵਾਧਾ ਕੀਤਾ ਜੀ। ਭਾਰਤੀ ਮੌਸਮ ਵਿਭਾਗ ਨੇ I am D ਨੇ ਕਿਹਾ ਕਿ ਅਗਲੇ ਪੰਜ ਦਿਨਾਂ ਤੱਕ ਦੇਸ਼ ਦੇ ਵੱਖ-ਵੱਖ ਖੇਤਰਾਂ ਦੇ ਵਿੱਚ ਬਾਰਿਸ਼ ਹੈ ਜਿਹੜੀ ਜਾਰੀ ਰਹੇਗੀ, ਤੇ ਦਸ ਤੋਂ ਲੈ ਕੇ ਚੌਦਾਂ ਫਰਵਰੀ ਤੱਕ ਮੱਧ ਭਾਰਤ ਦੇ ਕੁਝ ਖੇਤਰਾਂ ਦੇ ਵਿੱਚ ਹਲਕੀ ਬਾਰਿਸ਼ ਦੀ ਜਿਹੜੀ ਸੰਭਾਵਨਾ ਹੈ ਜੀ। ਪੰਜਾਬ ਹਰਿਆਣਾ ਦਾ ਮੌਸਮ ਬਿਲਕੁਲ ਸਾਫ਼ ਹੈ ਜੀ ਤੇ ਸਾਫ਼ ਰਹੇਗਾ। ਦਸ ਦਿਨਾਂ ਦੇ ਦੌਰਾਨ ਕੋਈ ਵੀ ਜਿਹੜਾ ਆ ਨਵਾਂ ਪੱਛਮੀ ਸਿਸਟਮ ਆਉਂਦਾ ਨਜ਼ਰ ਨਹੀਂ ਆ ਰਿਹਾ, ਤੇ ਫਿਲਹਾਲ ਮੌਸਮ ਹੈ ਜਿਹੜਾ ਸਾਫ਼ ਰਹੇਗਾ ਜੀ। ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ, ਇਜਾਜ਼ਤ ਦਿਓ, ਧੰਨਵਾਦ।